ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ Mander bai YouTube channel ਤੇ। ਤੇ ਅੱਜ ਆਪਾਂ ਗੱਲ ਕਰਨੀ ਹੈ ਪਨੀਰੀ ਦੀ, ਝੋਨੇ ਦੀ ਪਨੀਰੀ ਦੀ। ਜਿਵੇਂ ਕਣਕਾਂ ਦੀ ਫਸਲ ਜਿਹੜੀ ਸੀਗੀ ਉਹ ਨਿਬੜ ਗਈ, ਤੂੜੀਆਂ ਤੱਪੇ ਰਹਿੰਦੇ ਆ, ਬਣ ਜਾਣਗੇ। ਤੇ ਇਦੋਂ ਅੱਗੇ ਚੱਲਣਾ ਕੰਮ ਪਨੀਰੀ ਬੀਜਣ ਦਾ। ਤੇ ਪਨੀਰੀ ਦੀ ਆਪਾਂ ਤੁਹਾਡੇ ਨਾਲ ਦੋ ਤਿੰਨ ਤਰੀਕੇ ਸ਼ੇਅਰ ਕਰਾਂਗੇ ਵੀ ਕਿਵੇਂ ਸੌਖੀ ਪਨੀਰੀ ਬੀਜੀ ਜਾਂਦੀ ਹੈ ਤੇ ਕਿੰਨੀ ਕੁ ਇਹ 'ਚ ਖਾਦ ਪੈਂਦੀ ਆ, ਕਿੰਨਾ ਬੀਜ ਪੈਂਦਾ, ਤੇ ਉਹ ਆਪਾਂ ਅੱਜ ਕਰਾਂਗੇ ਇਹਦੇ 'ਚ ਡਿਸਕਸ। ਤੇ ਜੇ ਵੀਡੀਓ ਚੰਗੀ ਲੱਗੀ, ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਨਾਲੇ ਬੈਲ ਆਈਕਨ ਦਬਾ ਲਿਓ ਤਾਂ ਕਿ ਆਉਣ ਵਾਲੀ ਵੀਡੀਓ ਤੁਹਾਡੇ ਤੱਕ ਪਹੁੰਚਦੀ ਰਹੇ। ਹੁਣ ਬਾਈ ਜੀ, ਜਿਵੇਂ ਕਿ ਮੈਂ ਤੁਹਾਨੂੰ ਆਪਣਾ ਤਜਰਬਾ ਦੱਸਦਾ, ਜਿਵੇਂ ਆ ਤੁਸੀਂ ਪਨੀਰੀ ਵੇਖੀ ਜਾਂਦੇ ਜਿਹੜੀ ਬੀਜੀ ਵੀ ਆ, ਇਹ ਪਨੀਰੀ ਆਪਾਂ ਬੀਜਦੇ ਹੁੰਦੇ ਆ ਜਿਵੇਂ ਕਿ ਪਹਿਲਾਂ ਵਾਹਣ ਨੂੰ ਵਾਹ ਕੇ ਤੇ ਫਿਰ ਉਹਦੇ ਵਿੱਚ ਜਿਹੜੀਆਂ ਵੀ ਖਾਦਾਂ ਪਾਉਣੀਆਂ ਉਹ ਖਾਦਾਂ ਪਾ ਕੇ ਫਿਰ ਉਹਨੂੰ ਵਾਹ ਦਿੰਦੇ ਹਾਂ। ਤੇ ਕਿਉਂਕਿ ਜਿਹੜੇ ਵਾਹਣ ਹੁੰਦੇ ਆ ਉਹ ਤਕਰੀਬਨ ਪੱਧਰੇ ਹੁੰਦੇ ਆ, ਪਰ ਫਿਰ ਵੀ ਆਪਾਂ ਨੂੰ ਨਾ ਕੰਪਿਊਟਰ ਕਿਰਾਇਆ ਲਵਾ ਲੈਣਾ ਚਾਹੀਦਾ। ਉਹ ਮਾੜਾ ਮੋਟਾ ਕੋਈ ਹੁੰਦਾ ਜਿਹੜਾ ਕੋਈ ਉੱਚਾ ਉੱਚੀ ਨੀਵੀਂ, ਉਹ ਸੈੱਟ ਹੋ ਜਾਂਦੀ ਹੈ ਤੇ ਉਹਦੇ ਨਾਲ ਕੋਈ ਰੇਹ ਇੱਧਰ ਉੱਧਰ ਜ਼ਿਆਦਾ ਨਹੀਂ ਜਾਂਦੀ। ਜਿਹੜੀ ਆਪਾਂ ਕੋਈ ਖਾਦ ਪਾਈ ਹੁੰਦੀ ਹੈ ਤੇ ਉਹ ਬਰਾਬਰ ਜਿਹਾ ਹੀ ਹੁੰਦਾ, ਇਹਨੇ ਨਾਲ ਨਾ ਸਾਫ਼ ਜਿਹਾ ਹੋ ਜਾਂਦਾ ਵਾਹਣ, ਡਲੀ ਡੱਪੀ ਜਿਹੜੀ ਹੁੰਦੀ ਉਹ ਮਰ ਜਾਂਦੀ ਹੈ। ਤੇ ਉਦੋਂ ਬਾਅਦ ਆਪਾਂ ਫਿਰ ਕਿਰਾਇਆ ਲਵਾ ਕੇ ਉਦੋਂ ਬਾਅਦ ਉਹਦੇ 'ਤੇ ਸੁਹਾਗੇ ਮਾਰਨੇ ਹੁੰਦੇ ਆ ਵੀ ਜਿਹੜੀ ਕੋਈ ਡਲੀ ਮਾੜੀ ਮੋਟੀ ਹੁੰਦੀ ਹੈ ਉਹ ਵੀ ਫਿਸ ਜਾਂਦੀ ਹੈ ਤੇ ਥੋੜ੍ਹਾ ਜਿਹਾ ਕਰੜਾ ਹੋ ਜਾਂਦਾ ਕੰਮ। ਤੇ ਉਦੋਂ ਬਾਅਦ ਬਾਈ ਜੀ ਆਪਾਂ ਫਿਰ ਦਿੰਦੇ ਹੁੰਦੇ ਹਾਂ ਬੀਜ ਦਾ ਛਿੱਟਾ। ਹੁਣ ਜਿਹੜਾ ਹੈਗਾ ਬੀਜ ਦਾ ਛਿੱਟਾ, ਤੁਸੀਂ ਆਖੋਗੇ ਭਿਉਂ ਕੇ ਕਿ ਕਿਵੇਂ ਹੈ? ਆਪਾਂ ਬਾਈ ਜੀ ਬਿਲਕੁਲ ਸੁੱਕੇ ਬੀਜ ਦਾ ਛਿੱਟਾ ਦਿੰਦੇ ਹੁੰਦੇ ਹਾਂ। ਤੇ ਆਪਾਂ ਸਿਖਰ ਦੁਪਹਿਰੇ ਵੀ ਪਨੀਰੀ ਬੀਜ ਕੇ ਵੇਖੀ ਹੈ, ਕਿਉਂਕਿ ਆਪਣੀ ਵਾਰੀ ਹੁੰਦੀ ਹੈ 1:15 ਵਜੇ, 12-1 ਵਜੇ, ਤੇ ਉਦੋਂ ਵੀ ਆਪਾਂ ਨਾ ਪਨੀਰੀ ਬੀਜੀ ਹੈ ਤੇ ਵਧੀਆ ਪਨੀਰੀ ਉੱਗਰਦੀ ਹੈ। ਇਹਦਾ ਕਾਰਨ ਇਹ ਹੁੰਦਾ ਵੀ ਜਿਹੜਾ ਸੁੱਕਾ ਬੀਜ ਆ ਉਹਨੂੰ ਕੋਈ ਨਾ ਡਿਫੈਕਟ ਨਹੀਂ ਜਾਂਦਾ ਜੇ ਆਪਾਂ ਭਲਾ ਦੁਪਹਿਰੇ ਵੀ ਬੀਜ ਦਈਏ। ਸੁੱਕੇ ਬੀਜ ਦਾ ਛਿੱਟਾ ਦੇ ਕੇ ਉਹਦੇ ਉੱਤੇ ਆਪਾਂ ਰੂੜੀ, ਜਿਵੇਂ ਤੁਸੀਂ ਵੇਖੀ ਹੈ ਉੱਤੇ ਪਈ ਵੀ ਜਾਂ ਕੋਲੇ ਵੀ ਪਈ ਆ ਉਹਦੇ, ਉਹ ਆਪਾਂ ਰੂੜੀ ਖਿਲਾਰ ਦਿੰਦੇ ਹਾਂ, ਬੀਜ ਨੂੰ ਪੂਰਾ ਢੱਕ ਦਿੰਦੇ ਹਾਂ। ਤੇ ਦੋ ਪਾਣੀਆਂ ਨਾਲ ਪਨੀਰੀ ਬਾਈ ਜੀ ਪੂਰੀ ਵਧੀਆ ਉੱਗਰਦੀ ਹੈ ਤੇ ਪੂਰੀ ਵਧੀਆ ਪੋਲੀ ਰਹਿੰਦੀ ਹੈ। ਤੇ ਨੰਬਰ 2 'ਤੇ ਇੱਕ ਤਰੀਕਾ ਹੈਗਾ ਬਾਈ ਜੀ, ਜਿਵੇਂ ਆਪਾਂ ਬੀਜ ਨੂੰ ਭਿਉਂ ਲਿਆ, ਭਿਉਂ ਕੇ ਰੱਖ ਲਿਆ ਇੱਕ ਦਿਨ, ਉਦੋਂ ਬਾਅਦ ਉਹਨੂੰ ਨੱਪਤਾ, ਤੂੜੀ ਦੇ ਵਿੱਚ ਨੱਪਤਾ ਜਾਂ ਕਾਸ ਦੇ ਉਹਦੇ ਉੱਤੇ ਕੁਛ ਦੇ ਤਾ, ਜਦੋਂ ਬੀਜ ਫੁੱਟ ਆਉਂਦਾ ਤੇ ਉਹ ਜਿਹੜੀ ਪਨੀਰੀ ਬੀਜਣੀ ਹੈ ਉਹ ਬੀਜੀ ਜਾਂਦੀ ਹੈ ਬਾਈ ਜੀ ਸ਼ਾਮ ਦੇ ਟਾਈਮ, ਜਮਾਂ ਠੰਡੇ ਹੋਏ। ਭਲਾ ਆਪਾਂ ਨੂੰ ਲਾਈਟ ਹੈ ਤਾਂ ਜਨਰੇਟਰ ਲਿਜਾ ਕੇ ਬੀਜਣੀ ਪਊਗੀ, ਜੇ ਲਾਈਟ ਹੈਗੀ ਹੈ ਠੀਕ ਹੈ, ਜੇ ਕੱਸੀ ਦੀ ਵਾਰੀ ਹੈਗੀ ਤਾਂ ਵੀ ਠੀਕ ਹੈ। ਤੇ ਪਾਣੀ ਨਾਲ ਭਰ ਕੇ ਸਾਰਾ ਕੁਛ ਹੋਣਾ ਉਹੀ ਹੈ ਵੀ ਕੰਪਿਊਟਰ ਕਿਰਾਇਆ ਵੀ ਲੱਗਿਆ ਹੋਵੇ ਤੇ ਸੁਹਾਗੇ ਮਾਰ ਕੇ ਪੂਰਾ ਕਰੜਾ ਵਾਹਣ ਕੀਤਾ ਹੋਵੇ, ਕਿਆਰੀਆਂ ਬਣਾ ਕੇ ਉਹਦੇ 'ਚ ਪਾਣੀ ਛੱਡ ਕੇ ਭਰ ਕੇ ਪਾਣੀ। ਤੇ ਉਦੋਂ ਬਾਅਦ ਆਪਾਂ ਸ਼ਾਮ ਦੇ ਟਾਈਮ, ਇਹ ਗਲਤੀ ਨਹੀਂ ਕਰਨੀ ਵੀ ਆਪਾਂ ਢੰਗੂਰ ਫੁੱਟੇ ਵੇ ਤੇ ਦੁਪਹਿਰੇ ਬੀਜ ਦਈਏ, ਉੱਥੇ ਨਹੀਂ ਇਹ ਕੰਮ ਚੱਲਦਾ। ਉਦੋਂ ਆਪਾਂ ਸ਼ਾਮ ਦੇ ਟਾਈਮ ਪਾਣੀ ਭਰ ਕੇ ਕਿਆਰੀਆਂ ਤੇ ਉਹਦੇ ਵਿੱਚ ਛਿੱਟਾ ਦੇਣਾ ਹੁੰਦਾ।
ਅਤੇ ਉਹ ਵੀ ਤਰੀਕਾ ਠੀਕ ਹੈ। ਅਤੇ ਜਾਂ ਇੱਕ ਬਾਈ ਜੀ ਹੁੰਦਾ ਵੀ ਘਰੋੜ ਕੇ ਵਾਹਣ ਨੂੰ ਬੀਜਦੇ ਆ। ਇਹ ਆਪਾਂ ਪਹਿਲਾਂ ਇੱਕ ਸਾਲ ਤਜਰਬਾ ਕੀਤਾ ਸੀ, ਆਪਣੇ ਫਿੱਟ ਨਹੀਂ ਆਇਆ ਅਤੇ ਉਹਦੀ ਆਪਾਂ ਗੱਲ ਨਹੀਂ ਕਰਦੇ। ਅਤੇ ਜਿਹੜੇ ਇਹ ਦੋ ਤਰੀਕੇ ਆ, ਇਹ ਆਪਣੇ ਤਜਰਬੇ ਕੀਤੇ ਹੋਏ ਆ, ਬਹੁਤ ਵਧੀਆ ਪਨੀਰੀ ਹੁੰਦੀ ਹੈ। ਅਤੇ ਪਨੀਰੀ ਪੋਲੀ ਕਿਵੇਂ ਰਹੂਗੀ, ਹੁਣ ਇਹਦੀ ਗੱਲ ਸੁਣ ਲਓ। ਜੇ ਆਪਾਂ ਬੀਜ ਮਰਲੇ ਦਾ 1.5-2 ਕਿੱਲੋ ਪਾਵਾਂਗੇ, 1.5 ਕਿੱਲੋ ਪਾਵਾਂਗੇ, ਅਤੇ ਬਾਈ ਜੀ ਪਨੀਰੀ ਨੇ ਕਰੜੀ ਹੋਣਾ ਹੀ ਹੋਣਾ। ਪਨੀਰੀ ਪੋਲੀ ਹੋਣ ਦਾ ਜਿਹੜਾ ਹੁੰਦਾ ਮੇਨ ਕਾਰਨ ਇਹੀ ਹੁੰਦਾ, ਇੱਕ ਤਾਂ ਬੀਜ ਸਹੀ ਅਤੇ ਇੱਕ ਜ਼ਮੀਨ ਥੋੜ੍ਹੀ ਜਿਹੀ ਜਿਹੜੀ ਹੈ ਵੀ ਆਪਾਂ ਸੁਹਾਗੇ ਮਾਰ ਕੇ ਨਾ ਕਰੜੀ ਕੀਤੀ ਹੋਵੇ, ਕੰਪਿਊਟਰ ਗਾਹ ਲਾ ਕੇ, ਕਿਉਂਕਿ ਉਦੋਂ ਪਹਿਲਾਂ ਵਾਹਿਆ ਹੁੰਦਾ, ਥੋੜ੍ਹਾ ਘਣਾ ਪੋਲਾ ਹੁੰਦਾ ਵਾਹਣ, ਅਤੇ ਫਿਰ ਵੀ ਆਪਾਂ ਜੇ ਦੋ ਚਾਰ ਸੁਹਾਗੇ ਮਾਰ ਲਾਂਗੇ ਟਿਕਾ ਕੇ ਤਾਂ ਨਾ ਉਹ ਕਰੜੀ ਹੋ ਜਾਂਦੀ ਹੈ। ਅਤੇ ਉਦੋਂ ਬਾਅਦ ਜਿਹੜਾ ਬੀਜ ਹੈ 2.5 ਕਿੱਲੋ ਤੋਂ ਘੱਟ ਨਹੀਂ ਪਾਉਣਾ ਮਰਲੇ ਦਾ, ਕਿਉਂਕਿ ਜੇ ਆਪਣਾ ਬੀਜ 2.5 ਕਿੱਲੋ ਹੋਊਗਾ ਤਾਂ ਪਨੀਰੀ ਜਿਹੜੀ ਥੋੜ੍ਹੀ ਸੰਘਣੀ ਹੋਊਗੀ, ਸੰਘਣੀ ਹੋਊਗੀ ਤਾਂ ਉਹ ਜੜ੍ਹ ਡੂੰਘੀ ਨਹੀਂ ਲਿਜਾਂਦੀ। ਜੇ ਤੁਸੀਂ ਬੀਜ ਘੱਟ ਪਾਓਗੇ ਤਾਂ ਪਨੀਰੀ ਵਿਰਲੀ ਹੋਊਗੀ, ਫਿਰ ਉਹਦੀ ਜੜ੍ਹ ਹੈ ਜਿਹੜੀ ਉਹ ਡੂੰਘੀ ਜਾ ਵੜਦੀ ਹੈ, ਫਿਰ ਉਹ ਪੱਟਣ ਵੇਲੇ ਜ਼ਰੂਰ ਠੱਠ ਕਰਦੀ ਹੈ ਅਤੇ ਆਪਾਂ ਨੂੰ ਫਿਰ ਲੇਬਰ ਦੀ ਵੀ ਮੁਸ਼ਕਲ ਆਉਂਦੀ, ਕਿਉਂਕਿ ਕੋਈ ਲੇਬਰ ਖੜ੍ਹਦੀ ਨਹੀਂ ਗੀ ਪਨੀਰੀ 'ਤੇ ਜਦੋਂ ਕਰੜੀ ਹੋਵੇ, ਕਿਉਂਕਿ ਉਹਦੇ 'ਚ ਬਈ ਟਾਈਮ ਬਹੁਤ ਖਰਾਬ ਹੁੰਦਾ। ਆਪਾਂ ਨੂੰ ਵੀ ਪਤਾ ਵੀ ਕਿੱਥੇ ਤਾਂ ਘਾਹ ਵਰਗੀ ਪਨੀਰੀ ਹੋਣੀ ਅਤੇ ਦਵਾ ਦਵ ਖਿੱਚੀ ਜਾਣੀ, ਅਤੇ ਕਿੱਥੇ ਕਰੜੀ ਪਨੀਰੀ ਨਾਲ ਨਿਬੜਦਾ ਕੁਛ ਨਹੀਂ। ਜਿਹੜੀ ਗੱਲ ਖਾਦਾਂ ਦੀ ਆ ਬਈ, ਖਾਦਾਂ ਜਿਵੇਂ ਕਿ ਆਪਾਂ ਨੂੰ ਪਤਾ ਹੀ ਆਪਣੇ ਵਾਹਣ 'ਚ ਕਿਹੜੀ ਚੀਜ਼ ਦੀ ਘਾਟ ਹੈ। ਹੁਣ ਮੈਂ ਇੱਥੋਂ ਆਪਦੇ ਵਾਹਣ ਦਾ ਦੱਸੀ ਜਾਵਾਂ ਅਤੇ ਤੁਹਾਡੇ ਵਾਹਣ 'ਚ ਕੋਈ ਹੋਰ ਘਾਟ ਹੋਵੇ, ਜਿਵੇਂ ਜਿਹੜੀ ਚੀਜ਼ ਦੀ ਤੁਹਾਨੂੰ ਘਾਟ ਲੱਗਦੀ ਹੈ। ਵੈਸੇ ਜਿਹੜੀ ਖਾਦ ਹੁੰਦੀ ਆ ਉਹ ਆਪਾਂ ਜਿਵੇਂ ਕਿੱਲੇ 'ਚ ਆਪਾਂ 50 ਕਿੱਲੋ ਦਾ ਗੱਟਾ ਪਾਉਂਦੇ ਹਾਂ ਡਾਈ ਦਾ ਜਾਂ ਕੋਈ ਸੁਪਰ ਦਾ, ਅਤੇ ਉਸ ਹਿਸਾਬ ਨਾਲ ਨਾ ਮਰਲੇ 'ਤੇ ਢਾਲ ਕੇ ਆਪਾਂ ਪਾ ਸਕਦੇ ਹਾਂ। ਅਤੇ ਬਾਕੀ ਪਨੀਰੀ ਦੇ ਵਿੱਚ ਇਹ ਹੁੰਦਾ ਵੀ ਉੱਤੋਂ ਸਪਰੇਅ ਵੀ ਹੋ ਜਾਂਦੀ ਹੁੰਦੀ ਹੈ, ਐਡੀ ਗੱਲ ਨਹੀਂ ਹੁੰਦੀ, ਉੱਤੋਂ ਸਪਰੇਆਂ ਵੀ ਹੋ ਜਾਂਦੀਆਂ ਜੇ ਕਿਸੇ ਚੀਜ਼ ਦੀ ਘਾਟ ਲੱਗੇ ਤਾਂ। ਅਤੇ ਬਹੁਤ ਭਰਾ ਜਿਹੜੇ ਹੈਗੇ ਆ ਬਈ ਡਾਈ ਪਾ ਕੇ ਬੀਜਦੇ ਆ, ਡਾਈ ਖਿਲਾਰ ਕੇ ਥੱਲੇ ਜਿੰਕ ਵੀ ਖਿਲਾਰਦੇ ਆ ਅਤੇ ਯੂਰੀਆ ਵੀ ਖਿਲਾਰਦੇ ਆ, ਅਤੇ ਬਹੁਤ ਭਰਾ ਜਿਹੜੇ ਹੈਗੇ ਆ ਡਾਈ ਦੀ ਥਾਂ 'ਤੇ ਸਿੰਗਲ ਸੁਪਰ ਉਹ ਵੀ ਖਿਲਾਰਦੇ ਆ। ਅਤੇ ਐਂ ਆ ਬਈ ਜੀ, ਖਾਦਾਂ ਤਾਂ ਹੁਣ ਆਪਾਂ ਨੂੰ ਆਪਣੀ ਜ਼ਮੀਨ ਦਾ ਪਤਾ ਹੈ ਕਿਹੜੀ ਚੀਜ਼ ਦੀ ਘਾਟ ਹੈ, ਆਪਾਂ ਉਹ ਪਾ ਸਕਦੇ ਹਾਂ। ਅਤੇ ਬਾਕੀ ਹੋਰ ਕੋਈ ਖਾਦ ਆਪਾਂ ਨੂੰ ਨਜਾਇਜ਼ ਪਾਉਣ ਦੀ ਲੋੜ ਵੀ ਕੋਈ ਨਹੀਂ, ਨਜਾਇਜ਼ ਖਰਚਾ ਕਰਨ ਦੀ। ਜੇ ਆਪਾਂ ਨੂੰ ਲੱਗੇ ਘਾਟ ਤਾਂ ਕੋਈ ਆਪਾਂ ਉੱਤੋਂ ਸਪਰੇਅ ਵੀ ਕਰ ਸਕਦੇ ਹਾਂ, ਕਿਉਂਕਿ ਹੁਣ ਤਾਂ ਸਾਰੀਆਂ ਘਾਟਾਂ ਪੂਰੀਆਂ ਕਰ ਦੇਣੀਆਂ ਸਪਰੇਆਂ ਵੀ ਹੈਗੀਆਂ। ਅਤੇ ਬਾਈ ਜੀ ਇਸ ਤਰੀਕੇ ਨਾਲ ਪਨੀਰੀ ਬੀਜਣ ਨਾਲ ਇੱਕ ਤਾਂ ਪਨੀਰੀ ਹੋਊਗੀ ਪੋਲੀ, ਆਪਾਂ ਬੀਜ ਨਾ ਘੱਟ ਪਾਈਏ ਅਤੇ ਪਨੀਰੀ ਪੋਲੀ ਹੋਊਗੀ ਅਤੇ ਪਨੀਰੀ ਉੱਗਰੂ ਬਹੁਤ ਵਧੀਆ।
ਜਿਵੇਂ ਆਪਾਂ ਕਹਿ ਦਿੰਦੇ ਨਾ ਸਿਰ ਦੇ ਵਾਲਾਂ ਵਾਂਗੂ ਪਨੀਰੀ ਉੱਗਰੀ, ਉਹ ਗੱਲ ਬਣ ਜਾਂਦੀ ਹੈ। ਪਨੀਰੀ ਪੱਟਣ 'ਚ ਵੀ ਸੌਖੀ ਹੋਊ, ਪੋਲੀ ਹੋਊ ਘਾਹ ਵਰਗੀ। ਅਤੇ ਇਹ ਜਿਹੜੇ ਸੀਗੇ ਦੋ ਤਿੰਨ ਤਰੀਕੇ ਮੈਂ ਤੁਹਾਡੇ ਨਾਲ ਸ਼ੇਅਰ ਕੀਤੇ ਆ। ਚੰਗੇ ਲੱਗੇ ਤਾਂ ਵੀਡੀਓ ਸ਼ੇਅਰ ਕਰ ਦਿਓ ਅਤੇ ਮਿਲਦੇ ਹਾਂ ਆਪਾਂ ਕਿਸੇ ਹੋਰ ਵੀਡੀਓ ਨਾਲ।